ਅੰਬਾਨੀ ਨੇ ਵੀ ਮੇਰੇ ਜਾ ਮੋਦੀ ਬਾਈ ਸੱਪ ਫੜ ਲਓ। ਤੇ ਜਿਹੜਾ ਸਪੇਰਾ ਹੁੰਦਾ ਨਾ, ਸੱਪ ਤੇ ਖੱਡ ਦੇ ਉੱਤੇ ਖੜ ਕੇ ਦੇਖ ਲੈਂਦਾ ਵੀ ਇਹਦੇ ਜਾਨਵਰ ਕਿਹੜਾ। ਤੇ ਇਹਨੇ ਉਹਨਾਂ ਨੇ ਕਹਿਣ ਦੇ ਨਾਲ ਹੱਥ ਪਾ ਲਿਆ ਖੱਡ ਦੇ ਵਿੱਚ ਤੇ ਇਹਦਾ ਲੜਿਆ ਕਿਹੜਾ? ਕੋਬਰਾ। ਤੇ ਕੋਬਰਾ ਲੜ ਕੇ ਪੈਰਾਲਾਈਜ਼ ਹੋ ਚੁੱਕਿਆ, ਉਹ ਨਾ ਅੱਗੇ ਵਾਲਾ ਤੇ ਨਾ ਪਿੱਛੇ ਵਾਲਾ, ਉਹ ਪੈ ਚੁੱਕਿਆ ਬੈੱਡ ਦੇ ਉੱਤੇ। ਇਹ ਆਪਣਾ ਇਤਿਹਾਸ ਆ, ਇਹਨੂੰ ਇਦਾਂ ਹੀ ਰੱਖਣਾ ਪੈਰਾਲਾਈਜ਼ ਕਰਕੇ। ਤੇ ਇਹ ਜਿੱਦਾਂ ਆਪਣੇ ਸਿਆਣੇ ਕਹਿੰਦੇ ਆ ਨਾ, 12 ਸਾਲ ਬਾਅਦ ਰੂੜੀ ਦੀ ਸੁਣ ਲਈ, ਇਹਦੀ ਤਾਂ 7 ਬਾਅਦ ਹੀ ਸੁਣ ਲਈ, ਅਜੇ ਅੱਠਵਾਂ ਲੱਗਣਾ। ਤੇ ਇੱਥੇ ਜਿਹੜੇ ਕਿਸਾਨ ਟਰਾਲੀਆਂ ਭਰ ਕੇ ਲਿਆਏ ਆ ਨਾ, ਇਹਨੂੰ ਟਰਾਲੀਆਂ 'ਚ ਪਾ ਕੇ ਲੈ ਜਾਣਗੇ ਤੇ ਉੱਥੇ ਰੂੜੀ ਏਦਾਂ ਹੀ ਖਿਲਾਰ ਦੇਣਗੇ ਆਪਣੇ ਖੇਤਾਂ ਦੇ ਵਿੱਚ। ਜਿਹੜੇ ਇਹਦੇ ਤਿੰਨ ਆਰਡੀਨੈਂਸ ਨੇ, ਉਹ ਤੁਸੀਂ ਜਾਣਦੇ ਹੋ, ਤੁਹਾਨੂੰ ਦੱਸਣ ਦੀ ਲੋੜ ਨਹੀਂ ਮੇਰੇ ਭਰਾਵੋ। ਪੰਜਾਬੀ ਦਾ ਇਹ ਫਰਜ਼ ਬਣਦਾ ਹੁੰਦਾ, ਸਿੰਘ ਨਾ ਸ਼ੇਰ ਦਾ, ਨਿਹੰਗ ਸਿੰਘ ਤੇ ਸੋ ਮੈਂ ਪਹਿਲੀ ਹੱਥ ਚੜਿਆ ਬਾਈ ਸਟੇਜ ਤੇ, ਕਿਉਂਕਿ ਮੇਰੇ ਬਲਬਲੇ ਨੇ ਬਲ ਦੇ ਵਿੱਚ। ਤੇ ਜਿਹੜਾ ਨਿਹੰਗ ਸਿੰਘ ਆ, ਉਹ ਗੁਰੂ ਦੀ ਫੌਜ ਆ, ਜਿਹੜਾ ਆਣ ਕੇ ਖੜ ਗਿਆ ਸਿੰਘਾਂ ਦੇ ਨਾਲ। ਉੱਥੇ ਚੱਲਦੇ ਆ ਬਿਆਨ, ਬਹੁਤ ਤਰ੍ਹਾਂ ਦੇ ਚੱਲਦੇ ਆ, ਚੱਲਣਗੇ ਵੀ ਹੈਗੇ। ਇਸ ਕਰਕੇ ਇਹਨਾਂ ਬਿਆਨਾਂ ਦੇ ਵਿੱਚ ਲੋੜ ਨਹੀਂ। ਆਪਾਂ ਫੇਸਬੁੱਕ ਤੇ, ਟਵਿੱਟਰ ਤੇ, ਟਵਿੱਟਰ ਦੀ ਤਾਂ ਵੈਸੇ ਲੋੜ ਵੀ ਹੈ ਨਹੀਂ ਸੀ, ਇਹ ਹੁਣ ਪਈ ਆ ਤੇ ਇਹਦੇ ਕਲੱਚ ਪਲੇਟ ਸਾਰੇ ਕੱਢਤੇ ਆ ਸਿੰਘਾਂ ਨੇ, ਮੇਰੇ ਵੀਰਾਂ ਨੇ। ਇਹਨਾਂ ਕਹਿੰਦੇ ਸੀ ਅਨਪੜ੍ਹ ਨੇ। ਆ ਜਿੰਨੇ ਮੇਰੇ ਭਰਾ ਨੇ NRI ਆ, ਕੋਈ ਫ੍ਰੈਂਚ ਜਾਣਦਾ, ਕੋਈ ਇੰਗਲਿਸ਼ ਜਾਣਦਾ ਤੇ ਕੋਈ ਡੱਚ ਜਾਣਦਾ। ਇੱਥੇ ਤਾਂ ਗੋਦੀ ਮੀਡੀਆ ਨੂੰ ਤਾਂ ਬਹੁਤ ਟਾਈਮ ਲੱਗ ਜਾਣਾ ਇੱਥੇ ਆਪਣੇ ਜੇ ਆਪਣੇ ਨਾਲ ਵਿਚਾਰ ਕਰਨ ਤੇ ਆ ਜਾਣ ਸਟੇਜਾਂ ਤੇ। ਇਸ ਕਰਕੇ ਇਹਦੇ ਨਾਲ ਬਾਹਲਾ ਕੋਈ ਮੋਦੀ ਦਾ ਐਡਾ ਕੋਈ ਹੈ ਨਹੀਂਗਾ ਚੱਕਰ। ਇਹਦਾ ਕੱਢਤਾ ਭੁਲੇਖਾ। ਜਿਹੜਾ ਆਪਣਾ ਧਰਨਾ ਹੋਈ ਦਿੱਲੀ ਦੇ ਪ੍ਰੈਸ, ਉਹ ਆਪਾਂ ਜਿੱਤ ਚੁੱਕੇ ਆ, 100% ਜਿੱਤ ਚੁੱਕੇ ਆ। ਸਤਿ ਸ੍ਰੀ ਅਕਾਲ, ਜਿੰਦਾਬਾਦ। ਤੇ ਮੇਰੇ ਭਰਾਵੋ, ਇਸ ਕਰਕੇ ਤੁਸੀਂ ਇੱਕ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ, ਜਿੰਨੇ ਆਪਣੇ ਰਿਸ਼ਤੇਦਾਰ ਨੇ ਇੰਡੀਆ ਦੇ ਵਿੱਚ, ਜਿੱਦਾਂ ਆਪਾਂ ਉਦੋਂ ਆਮ ਪਾਰਟੀ ਵੇਲੇ ਕਿਹਾ ਸੀ ਨਾ ਅਸੀਂ ਬਾਈਕਾਟ ਕਰਾਂਗੇ, ਇਸ ਕਰਕੇ ਮੇਰੇ ਭਰਾਵੋ, ਹੁਣ ਤੁਸੀਂ ਆਪਣੇ ਰਿਸ਼ਤੇਦਾਰੀਆਂ 'ਚ ਕਹਿ ਦਿਓ, ਜੋ ਵੀ ਆਪਣੇ ਰਿਸ਼ਤੇਦਾਰ ਨੇ, ਚਾਚੇ, ਤਾਏ, ਮਾਮੇ ਜਿੰਨੇ ਵੀ ਹੈਗੇ ਆ, ਕਿ ਜਿਹੜਾ ਦਿੱਲੀ ਨਹੀਂ ਨਾ ਗਿਆ, ਅਸੀਂ ਉਹਦਾ ਬਾਈਕਾਟ ਕਰਾਂਗੇ। ਤੁਸੀਂ ਮੇਰੇ ਨਾਲ ਬੋਲੇ ਸੋ ਨਿਹਾਲ। ਇਸ ਕਰਕੇ ਬਾਈ ਮੋਦੀ ਮੀਡੀਆ ਦੱਸ ਦੇਣਾ ਚਾਹੁੰਦੇ ਆ, ਆ ਇੰਨੇ ਸਿੰਘ ਖੜੇ ਆ, ਇਹ ਸਾਨੂੰ ਆਹੀ ਦੇਖ ਲੈਣ, ਲੱਗ ਚੁੱਕਿਆ ਵੀ ਪੰਜਾਬੀ ਕੌਣ ਹੁੰਦਾ ਤੇ ਪੰਗਾ ਕਿਹਦੇ ਨਾਲ ਪੈ ਗਿਆ, ਸਿੰਘ ਨਾਲ ਪੈ ਗਿਆ। ਤੇ ਜਿੱਦੇ ਅਰਦਾਸ ਕਰਕੇ ਸਿੰਘ ਤੁਰੇ ਸੀ ਨਾ ਪੰਜਾਬ ਤੋਂ, ਤੇ ਗੁਰੂ ਸਾਹਿਬ ਆਪ ਅਗਵਾਈ ਕਰ ਰਹੇ ਸੀ ਉਹਦੀ ਆਪ। ਤੇ ਆਪਾਂ ਸੋਚਿਆ ਵੀ ਨਹੀਂ ਸੀ ਤੇ ਦਿੱਲੀ ਜਾ ਕੇ ਬੈਠਾਂਗੇ, ਨਾ ਕਿਸਾਨ ਜਥੇਬੰਦੀਆਂ ਨੇ ਸੋਚਿਆ ਸੀ ਤੇ ਨਾ ਹੀ ਆਪਾਂ ਸੋਚਿਆ ਸੀ। ਜਿੱਥੇ ਜਾ ਕੇ ਗੁਰੂ ਸਾਹਿਬ ਨੇ ਆਪਾਂ ਨੂੰ ਬਿਠਾਤਾ, ਜਿੱਥੇ ਆਪਾਂ ਮਾਲਕ ਆਂ, ਰਾਜ ਕਰੇਗਾ ਖਾਲਸਾ। ਜਦੋਂ ਰਾਜ ਲੱਗਦਾ ਨਾ ਨਾਲ, ਤੇ ਰਾਜ ਹੈ ਵੀ ਹੈਗਾ ਤੇ ਕਰਾਂਗੇ ਵੀ ਹੈਗੇ ਆਉਣ ਵਾਲੇ ਟਾਈਮ ਦੇ ਵਿੱਚ, ਤੇ ਕੀਤਾ ਵੀ ਹੈ, ਕਰਕੇ ਛੱਡਿਆ ਵੀ ਆ। ਇਹ ਰਾਜ ਤਾਂ ਆਪਾਂ ਨੂੰ ਕੋਈ ਬਹੁਤੀ ਵੱਡੀ ਗੱਲ ਨਹੀਂ ਹੈਗੀ। ਜਿੱਥੇ ਆਪਾਂ ਬਹਿ ਗਏ ਨਾ, ਇਹ ਆਉਣ ਵਾਲੇ ਹਫ਼ਤੇ ਦੇ ਵਿੱਚ ਪਤਾ ਲੱਗ ਜਾਣਾ ਵੀ ਅਸੀਂ ਕਰਦੇ ਕੀ ਆ। ਸੋ ਮੈਂ ਇਸ ਕਰਕੇ ਕਹਿਣਾ, ਮੈਂ ਸ਼ਹੀਦਾਂ ਨੂੰ ਪ੍ਰਣਾਮ ਕਰਦਾ। ਇਹ ਹਫ਼ਤਾ ਆਪਣਾ ਬਹੁਤ ਆਪਣੇ ਦੁਖਦਾਈ ਚੱਲ ਰਿਹਾ।
ਬੱਚਿਆਂ ਦੇ ਉੱਤੇ, ਸਿੰਘਾਂ ਦੇ, ਕਿਉਂਕਿ ਬਈ ਇਸ ਹਫ਼ਤੇ ਦੇ ਵਿੱਚ ਗੁਰੂ ਸਾਹਿਬ ਨੇ ਜੜ ਪੱਟੀ ਸੀ ਤੇ ਹੁਣ ਮੋਦੀ ਦੀ ਜੜ ਪੱਟੀ ਜਾਣੀ ਹੈ ਇਸ ਹਫ਼ਤੇ ਦੇ ਵਿੱਚ। ਸਤਿ ਸ੍ਰੀ ਅਕਾਲ। ਤੇ ਮੇਰੇ ਭਰਾਵੋ, ਇਸ ਹਫ਼ਤੇ ਦਾ ਇੱਕ ਹਫ਼ਤਾ ਰਹਿ ਗਿਆ ਬਸ, ਜਿੱਥੋਂ ਤੱਕ ਮੇਰਾ ਯਕੀਨ ਆ, 100, ਇੱਕ ਹਫ਼ਤਾ ਰਹਿ ਗਿਆ, ਬਾਈ ਦੀ ਜੜ ਪੱਟੀ ਗਈ ਆ। ਇਸ ਕਰਕੇ ਮੇਰੇ ਭਰਾਵੋ, ਇੱਕ ਹੋਰ ਬੇਨਤੀ ਕਰਦਾ, ਪਿੱਛੇ ਜਦੋਂ 13 ਕਿਸਾਨ ਜਥੇਬੰਦੀਆਂ ਗਈਆਂ ਸੀ ਨਾ, ਹਰੇਕ ਬੰਦੇ ਨੂੰ ਆਪਾਂ ਨੂੰ ਨੀਂਦ ਨਹੀਂ ਆਉਂਦੀ ਸੀਗੀ। ਨੀਂਦ ਇਸ ਕਰਕੇ ਨਹੀਂ ਆਉਂਦੀ ਸੀ ਵੀ ਲੈ ਵਿਕ ਗਏ ਆਪਣੇ ਧਰਨੇ। ਪਹਿਲਾਂ ਵੀ ਵਿਕਿਆ, ਇਹ ਧਾਰਮਿਕ ਰੰਗ ਦੇ ਕੇ ਵੇਚੇ ਗਏ, ਜਿਹੜੇ ਧਾਰਮਿਕ ਆਪਾਂ ਆਗੂ ਲਏ ਸੀ। ਹੁਣ ਇਹ ਧਾਰਮਿਕ ਦਾ ਵਿਸ਼ਾ ਨਹੀਂ, ਇਹ ਹਰੇਕ ਬੰਦੇ ਦਾ ਵਿਸ਼ਾ ਹੈਗਾ, ਹਰੇਕ ਦੀ ਜ਼ਮੀਰ ਦਾ ਵਿਸ਼ਾ ਹੈਗਾ। ਇਸ ਕਰਕੇ ਇਹ ਧਰਨਾ ਵਿਕਣਾ ਨਹੀਂ ਭਰਾਵੋ, ਹਰੇਕ ਆਮ ਬੰਦਾ ਉਹਨਾਂ ਦੇ ਪਿੱਛੇ ਖੜਾ ਹੈਗਾ। ਇਸ ਕਰਕੇ ਮੈਂ ਉਹਦੀ ਸੰਪਰਕ ਕੀਤਾ ਲੱਖੇ ਬਾਈ ਨਾਲ ਵੀ, ਦੀਪ ਸਿੱਧੂ ਨਾਲ ਵੀ, ਆਪਣੇ ਦੋਸਤ ਨੇ, ਮਿੱਤਰ ਨੇ ਨਾਲ। ਉਹ ਕਹਿੰਦੇ ਬਾਈ ਕੋਈ ਵਿਕਿਆ ਨਹੀਂ, ਕੋਈ ਗੱਲ ਨਹੀਂ, ਆਰਾਮ ਨਾਲ ਤੁਸੀਂ ਸਾਡੇ ਪਿੱਛੇ ਖੜੇ ਹੋ, ਹੱਥ ਲਾਈ ਤੇ ਸਾਨੂੰ ਕੋਈ ਚੱਕਰ ਨਹੀਂਗਾ। ਆਪਾਂ ਭਰਾਵੋ ਪੰਜਾਬੀਆਂ ਦੇ ਨਾਲ ਰਹਿਣਾਗਾ ਤੇ ਹਮੇਸ਼ਾ ਰਹਾਂਗੇ। ਤੇ ਤੁਹਾਡਾ ਧੰਨਵਾਦ ਕਰਦਾ ਬਈ ਇੱਥੇ ਆਉਣ ਤੇ, ਇਹ ਆਪਣਾ ਧੰਨਵਾਦ ਬਣਦਾ ਵੀ ਹੈ ਨਹੀਂ, ਤੁਹਾਡਾ ਫਰਜ਼ ਸੀਗਾ, ਫਰਜ਼ ਸਮਝ ਕੇ ਆਏ ਹੋ। ਇਸ ਕਰਕੇ ਮੇਰੇ ਭਰਾਵੋ, ਆਪਾਂ ਏਦਾਂ ਹੀ ਮੋਢੇ ਨਾਲ ਮੋਢਾ ਲਾ ਕੇ ਖੜਾ ਰਹਿਣਾ ਪੰਜਾਬੀਆਂ ਦੇ ਨਾਲ। ਕੋਈ ਵੀ ਗੱਲਬਾਤ ਹੋਵੇ ਅੱਗੇ ਤੋਂ ਵੀ, ਹੁਣ ਵੀ, ਤੇ ਆਪਾਂ ਦਿੱਲੀ ਜਿੱਤੀ ਬੈਠੇ ਆ ਬਾਈ, ਜਿੱਤ ਕੇ ਛੱਡ ਕੇ ਆਵਾਂਗੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।